ਹਾਂਜੀ ਦੋਸਤੋ, ਵਾਤਾਵਰਨ ਪ੍ਰੇਮੀ ਸਾਡੇ ਬਿੱਲੇ ਨਾਲ ਇੱਧਰ ਬਾਈ ਕਲੀ, ਜਿਹਨੇ ਪੰਛੀਆਂ ਦੇ ਲਈ ਬਾਜਰੇ ਦੀ ਫਸਲ ਬੀਜੀ ਸੀ। ਦੇਖੋ, ਬਹੁਤ ਸੋਹਣਾ ਬਾਜਰਾ ਨਿਕਲਿਆ ਹੈ ਆਪਣਾ। ਤੇ ਹੁਣ ਸਾਰੇ ਦੋਸਤਾਂ ਨੂੰ ਬੇਨਤੀ ਹੈ, ਕੱਲ 5 ਜੂਨ ਵਾਤਾਵਰਨ ਦਿਵਸ ਆ ਰਿਹਾ, ਵਿਸ਼ਵ ਵਾਤਾਵਰਨ ਦਿਵਸ ਜਿਹੜਾ ਮਨਾਇਆ ਜਾਣਾ ਹੈਗਾ। ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ, ਕੱਲ ਆਪੋ ਆਪਣੇ ਘਰਾਂ ਦੇ ਵਿੱਚ, ਆਪੋ ਆਪਣੇ ਜਿਨ੍ਹਾਂ ਦੇ ਖੇਤਾਂ 'ਚ ਥਾਵਾਂ ਹੈਗੀਆਂ ਨੇ, ਇੱਕ ਇੱਕ ਦੋ ਦੋ ਬੂਟੇ ਸਾਰੇ ਆਪਣੇ ਪਰਿਵਾਰਾਂ ਨਾਲ ਮਿਲ ਕੇ, ਆਪਣੇ ਫੈਮਿਲੀ ਨਾਲ ਮਿਲ ਕੇ, ਬੱਚਿਆਂ ਨਾਲ ਮਿਲ ਕੇ ਆਪਣੇ ਘਰਾਂ ਦੇ ਵਿਹੜਿਆਂ 'ਚ, ਖੇਤਾਂ ਦੇ ਵਿੱਚ, ਮੋਟਰਾਂ ਵਾਲੇ ਕੋਠਿਆਂ ਕੋਲੇ ਇੱਕ ਇੱਕ ਦੋ ਦੋ ਬੂਟੇ ਸਾਰੇ ਜ਼ਰੂਰ ਲਾਓ ਔਰ ਵਿਸ਼ਵ ਵਾਤਾਵਰਨ ਦਿਵਸ ਮਨਾਓ। ਅਸੀਂ ਵੀ, ਸਾਡੀ ਸਾਰੀ ਟੀਮ, ਬੱਚਾ ਪਾਰਟੀ, ਅਸੀਂ ਲਗਾਤਾਰ 5 ਦਿਨ, 5 ਜੂਨ ਤੋਂ ਲੈ ਕੇ ਲਗਾਤਾਰ 5 ਦਿਨ ਅਸੀਂ ਐਕਟੀਵਿਟੀਆਂ ਕਰਾਂਗੇ ਔਰ ਵਾਤਾਵਰਨ ਨੂੰ ਬਚਾਉਣ ਲਈ ਜਿਹੜੇ ਸਾਡੇ ਪ੍ਰੋਗਰਾਮ ਨੇਗੇ, ਪੰਛੀਆਂ ਨੂੰ ਬਚਾਉਣ ਲਈ ਪ੍ਰੋਗਰਾਮ ਨੇ, ਉਹਨਾਂ ਤੇ ਕੰਮ ਕਰਾਂਗੇ। ਆਲ੍ਹਣੇ ਬਣਾਉਣ ਦਾ ਕੰਮ, ਲਗਾਉਣ ਦਾ ਕੰਮ, ਵੰਡਣ ਦਾ ਕੰਮ ਕਰਾਂਗੇ, ਕਟੋਰੇ ਵੰਡਣ ਦਾ ਕੰਮ ਕਰਾਂਗੇ ਪੰਛੀ ਨੂੰ ਪਾਣੀ ਰੱਖਣ ਦੇ ਲਈ। ਔਰ ਇਹ ਸਾਰੀਆਂ ਐਕਟੀਵਿਟੀਆਂ ਨਾਲ ਨਾਲ ਅਸੀਂ ਬੂਟੇ ਵੀ ਲਗਾਵਾਂਗੇ। ਸੋ ਸਾਰੇ ਸਮਾਜ ਨੂੰ ਬੇਨਤੀ ਆ, ਵਾਤਾਵਰਨ ਦਿਵਸ ਨੂੰ ਵੱਡੇ ਪੱਧਰ ਤੇ ਮਨਾਓ ਔਰ ਪੰਛੀਆਂ ਨੂੰ, ਵਾਤਾਵਰਨ ਨੂੰ ਬਚਾਉਣ ਲਈ ਤੁਸੀਂ ਵੀ ਸਾਰੇ ਉਪਰਾਲੇ ਕਰੋ, ਐਫਰਟ ਕਰੋ। ਬਹੁਤ ਧੰਨਵਾਦ। ਰਹਿ ਗਿਆ, ਸਿੱਧਾ ਰਹਿ ਗਿਆ, ਮੈਂ ਤਾਂ ਨਹੀਂ ਕਹਿੰਦਾ। ਬਾਕੀ ਤਾਂ ਸਾਰਾ ਵਧੀਆ ਹੋਇਆ ਬਾਈ।
ਹਾਂ ਜੀ, ਇਹ ਤਾਂ ਇਹਦਾ ਜੇ ਮੀਂਹ ਪੈ ਗਿਆ, ਹੋਰ ਰਹਿ ਗਿਆ ਉਹ।